ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਡਾਕਟਰ ਓਰੇਲੀਆ ਗੋਇਲ ਜੀ ਚਮੜੀ ਰੋਗਾਂ ਦੇ ਸਪੈਸ਼ਲਿਸਟ ਹਨ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਉਹਨਾਂ ਸਰਕਾਰੀ ਹਸਪਤਾਲ ਵਿੱਚ ਜੁਆਇਨਿੰਗ ਹੋ ਗਈ ਸੀ। ਅੱਜ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਇੱਕ ਵੱਡਾ ਕੈਂਪ ਲਗਾਇਆ ਗਿਆ, ਜਿਸ ਵਿੱਚ ਸਾਰੇ ਮੈਂਬਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਖੁਸ਼ੀ ਹੋਈ ਕਿ ਇਹ ਸੰਸਥਾ ਸਹਾਇਤਾ ਨਾਲ ਆਪਣੀ ਸੇਵਾ ਦਾ ਯੋਗਦਾਨ ਪਾ ਰਹੀ ਹੈ। ਉਹਨਾਂ ਵੱਲੋਂ ਸਮੂਹ ਟੀਮ ਦਾ ਧੰਨਵਾਦ ਕੀਤਾ ਤੇ ਉਹਨਾਂ ਕਿਹਾ ਕਿ ਸਾਡੇ ਸਰਕਾਰੀ ਹਸਪਤਾਲ ਵਿੱਚ ਦੋ ਬਹੁਤ ਮਾਹਿਰ ਡਾਕਟਰ ਹਨ, ਜੋ ਚਮੜੀ ਦੇ ਰੋਗਾਂ ਦੇ, ਨੱਕ, ਕੰਨ ਅਤੇ ਗਲੇ ਦੇ ਰੋਗਾਂ ਦੇ ਡਾਕਟਰ ਆਏ ਸਨ ਅਤੇ ਉਹਨਾਂ ਨੇ ਕਿਹਾ ਕਿ ਬਹੁਤ ਹੀ ਜਲਦੀ ਮਾਹਿਰ ਡਾਕਟਰ ਜਿਨ੍ਹਾਂ ਦੇ ਅਸੀਂ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਲਈ ਅਸੀਂ ਪੰਦਰਾਂ ਦਿਨਾਂ ਪੰਦਰਾਂ ਜੂਨ ਦੋਨੇ ਮਹਾਨ ਡਾਕਟਰਾਂ ਦੀ ਚਮੜੀ ਦੇ ਰੋਗਾਂ ਡਾਕਟਰ ਗੋਇਲ ਅਤੇ ਨੱਕ ਕੰਨ ਡਾਕਟਰ ਨਿਤਿਨ ਜੀ ਨੂੰ ਵੀ ਉਹਨਾਂ ਨੂੰ ਅੱਜ ਪੰਚਾਇਤ ਧਰਮਸ਼ਾਲਾ ਵਿੱਚ ਬੁਲਾ ਕੇ ਅਸੀਂ ਕੈਂਪ ਲਗਾਇਆ ਗਿਆ। ਮੁਫਤ ਦਵਾਈਆਂ ਦਿੱਤੀਆਂ ਗਈਆਂ, ਜਿਸ ਨਾਲ ਲੋੜਵੰਦ ਆਪਣੇ ਇਲਾਜ ਕਰਵਾ ਸਕਣ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅਨੇਕ ਸਮਾਜਿਕ ਭਲਾਈ ਕਾਰਜ ਕੀਤੇ ਜਾ ਰਹੇ ਹਨ। ਜਿਸ ਤਰ੍ਹਾਂ ਸਾਡੇ ਸਿੰਗਲਾ ਸਾਹਿਬ ਜੀ ਨੇ ਕਿਹਾ ਕਿ ਜਿਸ ਸੰਸਥਾਵਾਂ ਨੂੰ ਸਹਿਯੋਗ ਦੇਣ ਦੀ ਲੋੜ ਹੈ ਤਾਂ ਕਿ ਖੁੱਲ੍ਹਾ ਕੰਮ ਕਰ ਸਕਣ। ਉਹਨਾਂ ਨੇ ਕਿਹਾ ਕਿ ਬੁਢਲਾਡਾ ਸ਼ਹਿਰ ਵਿੱਚ ਸੜਕਾਂ ਦਾ ਬੁਰਾ ਹਾਲ ਹੈ, ਜਿਸ ਵਾਸਤੇ ਅਸੀਂ ਉਪਰਾਲੇ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਟੋਏ ਭਰੇ ਜਾ ਸਕਣ। ਹੋਰ ਸੇਵਾ ਚੱਲ ਰਹੀਆਂ ਹਨ ਅਤੇ ਪਾਲਕੀ ਸਾਹਿਬ ਦੀ ਸੇਵਾ ਵੀ ਚੱਲ ਰਹੀ ਹੈ। ਇਸ ਦੇ ਨਾਲ ਸਾਰੇ ਸ਼ਹਿਰ ਦੇ ਸਹਿਯੋਗ ਦੀ ਲੋੜ ਹੈ। ਕੈਂਪ ਵਿੱਚ ਪਹੁੰਚਣ ਤੇ ਸਾਡੇ ਨਵੀਨ ਸਿੰਗਲਾ ਜੀ ਦਾ ਵੀ ਅਤੇ ਸਮੂਹ ਮੈਂਬਰਾਂ ਦਾ ਪਤਵੰਤੇ ਸੱਜਣਾ ਧੰਨਵਾਦ ਕੀਤਾ ਗਿਆ ਤੇ ਉਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਵੱਖ-ਵੱਖ ਕੈਂਪ ਲਗਾਏ ਜਾ ਰਹੇ ਹਨ। ਅੱਖ ਅੱਖਾਂ ਦਾ ਕੈਂਪ, ਖੂਨਦਾਨ ਕੈਂਪ, ਹਰ ਤਰ੍ਹਾਂ ਦੇ ਸਮਾਜਿਕ ਸੇਵਿਕ ਯੋਗਦਾਨ ਪਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋੜਵੰਦ ਲੋਕਾਂ ਦੇ ਪੱਕੇ ਰਾਸ਼ਨ ਕਾਰਡ ਇਹਨਾਂ ਨੇ ਬਣਾਏ ਹਨ ਅਤੇ ਸਾਨੂੰ ਇਕਜੁੱਟ ਸੰਸਥਾਵਾਂ ਸਾਥ ਦੇਣਾ ਚਾਹੀਦਾ। ਉਹਨਾਂ ਕਿਹਾ ਸਾਨੂੰ ਸਾਰਿਆਂ ਨੂੰ ਸਾਡੀ ਨੇਕ ਕਮਾਈ 'ਚ ਦਸਵਾਂ ਹਿੱਸਾ ਇਸ ਸੰਸਥਾ ਦੇ ਯੋਗਦਾਨ ਦੀ ਲੋੜ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਚੈੱਕਅਪ ਕੀਤੇ ਜਾ ਰਹੇ ਹਨ ਅਤੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਸਮੂਹ ਟੀਮ ਖੜੀ ਨਜ਼ਰ ਆ ਰਹੀ ਹੈ, ਜਿੱਥੇ ਚੈੱਕਅਪ ਕੀਤੇ ਜਾ ਰਹੇ ਹਨ, ਜੋ ਕਿ ਆਪਣੇ ਆਪ 'ਚ ਬਹੁਤ ਵਧੀਆ ਉਪਰਾਲਾ ਹੈ, ਜਿੱਥੇ ਇਹਨਾਂ ਵੱਲੋਂ ਲੋੜਵੰਦ ਪਰਿਵਾਰਾਂ ਦੇ ਲਈ ਰਾਸ਼ਨ ਪਹੁੰਚਾਇਆ ਜਾਂਦਾ ਹੈ ਅਤੇ ਹੋਰ ਵੀ ਲੋੜਵੰਦਾਂ ਦੀ ਮਦਦ ਵੀ ਕੀਤੀ ਜਾਂਦੀ ਹੈ। ਇੱਕ ਆਪਣੇ ਆਪ ਦੇ ਵਿੱਚ ਬਹੁਤ ਬੜਾ ਸ਼ਲਾਘਾਯੋਗ ਕੰਮ ਹੈ, ਕਿਉਂਕਿ ਜਦੋਂ ਕਿਸੇ ਦੀ ਲੋੜਵੰਦ ਦੀ ਮਦਦ ਕੀਤੀ ਜਾਂਦੀ ਹੈ ਤਾਂ ਸਭ ਤੋਂ ਵੱਡੀ ਮਨ ਨੂੰ ਸਕੂਨ ਅਤੇ ਖੁਸ਼ੀ ਮਿਲਦੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਕਿਉਂਕਿ ਜਦੋਂ ਕਿਸੇ ਦਾ ਆ ਕੇ ਆਪਣੇ ਦੁੱਖ ਤਕਲੀਫਾਂ ਬਾਰੇ ਡਾਕਟਰਾਂ ਨਾਲ ਜਾਂ ਹੋਰ ਸਲਾਹਾਂ ਲੋਕਾਂ ਨਾਲ ਕਰਦੇ ਹਨ ਅਤੇ ਅੱਗੇ ਉਹਨਾਂ ਦੀ ਜਦੋਂ ਮਰਜ਼ੀ ਦਵਾਈਆਂ ਮਿਲਦੀਆਂ ਹਨ ਤਾਂ ਉਹਨਾਂ ਨੂੰ ਬੜਾ ਸਕੂਨ ਮਿਲਦਾ ਹੈ ਅਤੇ ਉਹ ਹਮੇਸ਼ਾ ਇਸ ਸੰਸਥਾ ਮਾਤਾ ਗੁਜਰੀ ਭਲਾਈ ਕੇਂਦਰ ਨੂੰ ਅਸੀਸਾਂ ਦਿੰਦੇ ਨਜ਼ਰ ਆ ਰਹੇ ਹਨ। ਅਤੇ ਉਹਨਾਂ ਨੇ ਵੀ ਇਹ ਵੀ ਕਿਹਾ ਕਿ ਸਾਨੂੰ ਰਲ ਮਿਲ ਕੇ ਦਸਵਾਂ ਹਿੱਸਾ ਆਪਦੀ ਕਮਾਈ 'ਚੋਂ ਕੁਝ ਨਾ ਕੁਝ ਇਹਨਾਂ ਨੂੰ ਦੇਣਾ ਚਾਹੀਦਾ ਹੈ, ਜਿਸ ਦੇ ਨਾਲ ਭਲਾਈ ਕੇਂਦਰਾਂ ਦੇ ਵਿੱਚ ਡੋਨੇਸ਼ਨ ਨਾਲ ਹੀ ਕੰਮ ਚੱਲਦੇ ਹਨ, ਕਿਉਂਕਿ ਡੋਨੇਸ਼ਨ ਕੰਮ ਕਰਨ ਦੇ ਲਈ ਵੀ ਜਿਵੇਂ ਚਾਹੇ ਖੂਨਦਾਨ ਕੈਂਪ ਲਾਉਣੇ ਹੋਣ ਜਾਂ ਹੋਰ ਭਲਾਈ ਕੇਂਦਰ ਕੰਮ ਕਰਨੇ ਹੋਣ, ਕਿਉਂਕਿ ਉਹ ਦਾਨ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਚੱਲਦੇ ਨਜ਼ਰ ਆਉਂਦੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਡਾਕਟਰ ਵੱਲੋਂ ਕੰਨਾਂ ਦੇ ਚੈੱਕਅਪ ਕੀਤੇ ਜਾ ਰਹੇ ਹਨ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਹੈਲਥ ਸਿਸਟਮ ਬਹੁਤ ਮਹਿੰਗਾ ਹੋ ਚੁੱਕਿਆ, ਕਿਉਂਕਿ ਆਮ ਲੋੜਵੰਦ ਪਰਿਵਾਰ ਦੇਖਦੇ ਵੀ ਕਰਾ ਨਹੀਂ ਸਕਦੇ, ਪਰ ਉਹਨਾਂ ਨੂੰ ਇਹੋ ਜਿਹੀਆਂ ਜਦੋਂ ਸਹਾਇਤਾ ਸਹੂਲਤਾਂ ਮਾਤਾ ਗੁਜਰੀ ਭਲਾਈ ਕੇਂਦਰ ਕਰਦਾ ਹੈ ਤਾਂ ਆਪਣੇ ਆਪ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਜਦੋਂ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਚਾਹੇ ਲੋੜਵੰਦਾਂ ਦੀ ਮਦਦ ਕਰਨਾ ਹੋਵੇ, ਚਾਹੇ ਕੋਈ ਕੈਂਪ ਲਾਉਣਾ ਹੋਵੇ, ਉਹ ਆਪਣੇ ਵੱਲੋਂ ਸਮੇਂ-ਸਮੇਂ 'ਤੇ ਉਪਰਾਲੇ ਕਰਦੇ ਰਹਿੰਦੇ ਨਜ਼ਰ ਆਉਂਦੇ ਹਨ।
ਅਸੀਂ ਸਮੂਹ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਸਹਿਯੋਗ ਬੁਢਲਾਡਾ ਵਾਸੀਆਂ ਨੂੰ ਤੇ ਹੋਰ ਲੋਕਾਂ ਨੂੰ ਕਰਨ ਦੀ ਸਭ ਤੋਂ ਵੱਡੀ ਲੋੜ ਹੈ। ਰਿਪੋਰਟ ਦਵਿੰਦਰ ਦਵਿੰਦਰ ਸਿੰਘ ਕੋਹਲੀ, ਬੁਢਲਾਡਾ ਤੋਂ।
ਹਾਂਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। क्या बोल रहे हैं जी? आज माता गुजरी भलाई केंद्र की तरफ से एक चिकित्सा शिविर ऑर्गेनाइज कराया गया है यहाँ पे, जिसमें नाक, कान, गले और त्वचा के सारे रोगों का इलाज किया जा रहा है। तो सबसे निवेदन होगा कि सब आके और अपना अपना चेकअप कराएं।
ਹਾਂਜੀ, ਬੋਲੋ ਡਾਕਟਰ।
ਅ, ਸਤਿ ਸ੍ਰੀ ਅਕਾਲ ਜੀ ਸਾਰੇ ਬੁਢਲਾਡਾ ਵਾਸੀਆਂ ਨੂੰ। ਮੇਰਾ ਨਾਮ ਡਾਕਟਰ ਓਰੇਲੀਆ ਗੋਇਲ ਹੈ। ਮੈਂ ਚਮੜੀ ਰੋਗਾਂ ਦੀ ਸਪੈਸ਼ਲਿਸਟ ਹਾਂ ਤੇ ਮੈਂ ਇੱਥੇ ਸਰਕਾਰੀ ਹਸਪਤਾਲ ਵਿਖੇ ਮੇਰੀ ਜੁਆਇਨਿੰਗ ਹੋਈ ਸੀਗੀ। ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇੱਕ ਕਾਫੀ ਵੱਡਾ ਕੈਂਪ ਲੱਗਿਆ ਹੈ, ਜਿਸ ਲਈ ਬੜ੍ਹ ਚੜ੍ਹ ਕੇ ਸਾਰੇ ਮੈਂਬਰਾਂ ਨੇ ਬਹੁਤ ਹੀ ਵਧੀਆ ਇਹ ਕੈਂਪ ਦੀ ਆਰਗੇਨਾਈਜ਼ ਕੀਤਾ ਹੋਇਆ ਹੈਗਾ ਹੈ ਤੇ ਮੈਨੂੰ ਬਹੁਤ ਹੀ ਖੁਸ਼ੀ ਹੈ ਕਿ ਮੈਂ ਇਹਨਾਂ ਦੇ ਥਰੂ ਜਿੰਨੇ ਵੀ ਆਪਣੇ ਇੱਥੇ ਵਾਸੀ ਹਨ, ਉਹਨਾਂ ਦੀ ਸੇਵਾ ਕਰਨ ਦੇ ਵਿੱਚ ਅ, ਮੇਰਾ ਇੱਕ ਯੋਗਦਾਨ ਹੋ ਰਿਹਾ ਹੈਗਾ ਹੈ ਤੇ ਮੈਂ ਸਭ ਦੀ ਬਹੁਤ ਧੰਨਵਾਦੀ ਹਾਂ। ਅ, ਸ਼ੁਕਰੀਆ ਸਾਰਿਆਂ ਦਾ।
ਹਾਂਜੀ ਚੇਅਰਮੈਨ ਸਾਹਿਬ।
ਅੱਜ ਪੰਦਰਾਂ ਜੂਨ ਦਿਨ ਐਤਵਾਰ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਨੱਕ, ਕੰਨ, ਗਲੇ ਤੇ ਚਮੜੀ ਰੋਗਾਂ ਦਾ ਜਿਹੜਾ ਮੁਫਤ ਕੈਂਪ ਲਗਾਇਆ ਜਾ ਰਿਹਾ, ਬੜਾ ਸ਼ਲਾਘਾਯੋਗ ਹੈ। ਡਾਕਟਰਾਂ ਦੀ ਟੀਮ ਉਰੇ ਪਹੁੰਚੀ ਹੈ। ਡਾਕਟਰ ਨਿਤਿਨ ਕੁਮਾਰ ਤੇ ਡਾਕਟਰ ਮੈਡਮ ਗੋਇਲ ਉਰੇ ਪਹੁੰਚੇ ਨੇ ਤੇ ਜਿਹੜੀ ਸਾਡੇ ਆਲੇ ਦੁਆਲੇ ਦੀਆਂ ਸਮਾਜਿਕ ਸੰਸਥਾਵਾਂ ਨੇ, ਇਹਨਾਂ ਦੇ ਨਾਲ ਉਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਇੱਕ ਚੀਜ਼ ਜ਼ਰੂਰ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੂੰਗਾ ਕਿ ਪਿਛਲੇ ਲੰਬੇ ਸਮੇਂ ਤੋਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਵੱਖ-ਵੱਖ ਕੈਂਪ ਲਗਾਏ ਜਾ ਰਹੇ ਆ। ਅੱਖਾਂ ਦੇ ਕੈਂਪ, ਖੂਨਦਾਨ ਕੈਂਪ, ਹਰ ਤਰ੍ਹਾਂ ਦੇ ਸਮਾਜਿਕ ਸੇਵਾਵਾਂ ਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈਗਾ ਕਿ ਇਹ ਕਿੰਨੀ ਕੁ ਸੇਵਾ ਕਰ ਰਹੇ ਨੇ। ਬਹੁਤ ਸਾਰੇ ਲੋੜਵੰਦ ਲੋਕਾਂ ਦੇ ਪੱਕੇ ਰਾਸ਼ਨ ਕਾਰਡ ਇਹਨਾਂ ਨੇ ਬਣਾਏ ਹੋਏ ਆ। ਉਰੇ ਸਾਨੂੰ ਵੀ ਜ਼ਰੂਰਤ ਹੈ ਇਕਜੁੱਟ ਹੋਣ ਦੀ, ਇਹਨਾਂ ਦਾ ਸਾਥ ਦੇਣ ਦੀ। ਜਿਸ ਤਰੀਕੇ ਦੇ ਨਾਲ ਅੱਜ ਅਸੀਂ ਰੋਟੀ ਬਣਾਉਂਦੇ ਹਾਂ ਤਾਂ ਪਹਿਲੀ ਰੋਟੀ ਅਸੀਂ ਗਊ ਦੀ ਕੱਢਦੇ ਹਾਂ, ਉਸ ਤਰੀਕੇ ਨਾਲ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਸਾਡੀ ਨੇਕ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਇਸ ਸੰਸਥਾ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਉਸੇ ਨਾਲ ਹੀ ਇਹਨਾਂ ਦਾ ਮਨੋਬਲ ਵੱਧਦਾ, ਉਸੇ ਨਾਲ ਹੀ ਸਾਡੀ ਜਿਹੜੀ ਕਮਾਈ ਹੈ ਇੱਕ ਨੇਕ ਕੰਮ ਤੇ ਲੱਗਦੀ ਹੈ। ਬਹੁਤ ਥਾਵਾਂ ਤੇ ਅਸੀਂ ਅੱਗੇ ਆ ਕੇ ਆਪਦਾ ਸਾਥ ਨਹੀਂ ਦੇ ਸਕਦੇ, ਪਰ ਇਸ ਉਪਰਾਲੇ ਦੇ ਨਾਲ ਸਾਨੂੰ ਲੱਗਦਾ ਅਸੀਂ ਇੱਕ ਵਧੀਆ ਵਧੀਆ ਚੀਜ਼ ਦੇ ਭਾਗੀਦਾਰ ਹੋ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।
ਹਾਂਜੀ ਮਾਸਟਰ ਜੀ, ਇਸ ਕੈਂਪ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਅੱਜ ਸਾਡੇ ਸਰਕਾਰੀ ਹਸਪਤਾਲ ਦੇ ਵਿੱਚ ਦੋ ਬਹੁਤ ਹੀ ਮਾਹਰ ਡਾਕਟਰ, ਜੋ ਚਮੜੀ ਦੇ ਰੋਗਾਂ ਦੇ, ਨੱਕ, ਕੰਨ, ਗਲੇ ਰੋਗਾਂ ਦੇ ਡਾਕਟਰ ਆਏ ਸੀਗੇ। ਪਤਾ ਲੱਗਿਆ ਸੀ ਕਿ ਬਹੁਤ ਹੀ ਮਾਹਰ ਡਾਕਟਰ ਨੇ।
ਤਾਂ ਅਸੀਂ ਕੋਈ ਲੋੜਵੰਦ ਜੋ ਇਲਾਜ ਨਹੀਂ ਕਰਾ ਸਕਦੇ, ਪੈਸਾ ਖਰਚ ਨਹੀਂ ਕਰ ਸਕਦੇ, ਸੋ ਅੱਜ ਪੰਦਰਾਂ ਜੂਨ ਨੂੰ ਅਸੀਂ ਉਹਨਾਂ ਦੋਨੋਂ ਮਾਹਰ ਡਾਕਟਰਾਂ ਦਾ, ਜੋ ਚਮੜੀ ਦੇ ਰੋਗਾਂ ਦੇ ਡਾਕਟਰ ਗੋਇਲ ਜੀ ਅਤੇ ਨੱਕ ਕੰਨ ਗਲੇ ਦੇ ਡਾਕਟਰ ਨਿਤਿਨ ਜੀ, ਸੋ ਉਹਨਾਂ ਨੂੰ ਅੱਜ ਪੰਚਾਇਤੀ ਧਰਮਸ਼ਾਲਾ ਦੇ ਵਿੱਚ ਬੁਲਾ ਕੇ ਅਸੀਂ ਕੈਂਪ ਲਾ ਰਹੇ ਹਾਂ, ਫ੍ਰੀ ਦਵਾਈਆਂ ਦੇ ਰਹੇ ਹਾਂ ਤਾਂ ਜੋ ਲੋੜਵੰਦ ਆਪਣਾ ਇਲਾਜ ਕਰਾ ਸਕਣ। ਇਹਦੇ ਵਿੱਚ ਸ਼ਹਿਰ ਦੀਆਂ ਬਹੁਤ ਸੰਸਥਾਵਾਂ ਦਾ ਸਹਿਯੋਗ ਰਿਹਾ ਹੈ। ਸੋ ਸਾਰਿਆਂ ਦਾ ਧੰਨਵਾਦ, ਜੀ ਆਇਆਂ ਹੈ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅਨੇਕਾਂ ਸਮਾਜ ਭਲਾਈ ਕਾਰਜ ਕੀਤੇ ਜਾ ਰਹੇ ਨੇ। ਜਿਸ ਤਰ੍ਹਾਂ ਸਾਡੇ ਸਿੰਗਲਾ ਸਾਹਿਬ ਜੀ ਨੇ ਕਿਹਾ ਕਿ ਸੰਸਥਾਵਾਂ ਨੂੰ ਸਹਿਯੋਗ ਦੇਣ ਦੀ ਲੋੜ ਹੈ ਤਾਂ ਜੋ ਉਹ ਖੁੱਲ੍ਹ ਕੇ ਕੰਮ ਕਰ ਸਕਣ। ਬੁਢਲਾਡੇ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਹੈ, ਉਹਦੇ ਵਾਸਤੇ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਉਹ ਟੋਏ ਭਰੇ ਜਾ ਸਕਣ। ਸ਼ਾਹ ਵੈਨ ਦੀ ਸੇਵਾ ਚੱਲ ਰਹੀ ਹੈ, ਪਾਲਕੀ ਸਾਹਿਬ ਦੀ ਸੇਵਾ ਚੱਲ ਰਹੀ ਹੈ। ਸੋ ਇਹਦੇ ਲਈ ਸਾਰੇ ਸ਼ਹਿਰ ਦੇ ਸਹਿਯੋਗ ਦੀ ਲੋੜ ਹੈ। ਕੈਂਪ ਵਿੱਚ ਪਹੁੰਚਣ ਦੇ ਉੱਤੇ ਸਾਡੇ ਨਵੀਨ ਸਿੰਗਲਾ ਜੀ ਦਾ ਅਤੇ ਸਮੂਹ ਮੈਂਬਰਾਂ ਦਾ, ਪਤਵੰਤੇ ਸੱਜਣਾਂ ਦਾ ਧੰਨਵਾਦ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।